ਲਓ ਜੀ, ਅੱਜ ਚੱਲੇ ਆ ਮਾਛੀਵਾੜੇ ਗਿੱਲ ਫੈਮਿਲੀ ਦੇ ਨਵੇਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ।
ਪਰਸੋਂ ਨੂੰ ਭੋਗ ਆ, ਅੱਜ ਆਰੰਭ ਆ, ਅੱਜ ਆਰੰਭ ਤੇ ਚੱਲੇ ਆ ਮੈਂ ਤੇ ਤਪਨ, ਸਾਰੇ ਜਾਵਾਂਗੇ।
ਪਰਸੋਂ ਨੂੰ ਭੋਗ ਆ।
ਅੱਜ ਹੁਣ ਚੱਲਿਆ ਮੈਂ ਤੇ ਤਪਨ, ਲੇਟ ਹੋ ਗਏ ਸੀ, ਕੰਮਕਾਰ ਕਰਦੇ ਘਰੇ।
ਵਾਹ।
ਚੱਲਦੇ ਆਂ, ਦੇਖਦੇ ਆਂ ਮਾਛੀਵਾੜਾ। ਆਹ ਰੋਡ ਨੇ ਸਾਨੂੰ ਜ਼ਿੰਦਗੀ ਬਣਾ ਦਿੱਤੀ ਸਾਡੀ ਤਾਂ, ਜਿਹੜਾ ਆਹ ਰੋਡ ਬਣ ਗਿਆ ਮਾਛੀਵਾੜੇ ਦਾ ਬਾਹਲਾ ਨਜ਼ਾਰਾ ਸਮਰਾਲੇ ਨੂੰ ਸਿੱਧਾ ਬਗਲੀ ਜਾ ਕੇ ਨਿਕਲਣਾ। ਇਹ ਦੇਖੋ ਟਾਪੋ ਟਾਪ ਨਹੀਂ, ਇਹ ਰੋਡ ਦਾ ਬਾਹਲਾ ਬੁਰਾ ਹਾਲ ਸੀ ਤੇ ਖੰਨੇ ਜੀ ਘੁੰਮ ਕੇ ਆਉਣਾ ਪੈਂਦਾ ਸੀ ਸਾਨੂੰ।
ਨਾਲੇ ਇੱਕ ਲਾਈਨ ਬਣ ਗਈ ਨਾ, ਉਹਦੇ ਨਾਲ ਪੂਰਾ ਵਧੀਆ।
ਛੇ ਸੱਤ ਮਿੰਟ ਚ ਅਸੀਂ ਜੀਟੀ ਰੋਡ ਤੇ ਪਹੁੰਚ ਜਾਂਦੇ ਆ ਘਰੋਂ ਚੱਲ ਕੇ, ਨਹੀਂ ਅੱਧੇ ਘੰਟੇ ਚ ਜਾਂਦੇ ਸੀ ਉੱਥੇ ਤੱਕ।
ਬਾਕੀ ਆਹ ਰਾਹ ਦਾ ਆਪਾਂ ਨੂੰ ਫਾਇਦਾ ਬਹੁਤ ਆ, ਹੁਣ ਅੱਧਾ ਟ੍ਰੈਫਿਕ ਘਟ ਗਿਆ ਖੰਨੇ ਵੱਲ ਚ, ਜਿਹੜਾ ਆਪਾਂ ਜਾਂਦੇ ਸੀਗੇ ਉਹ ਇੱਧਰ ਹੀ ਜਾਣ ਲੱਗ ਗਏ ਸਾਰੇ ਜਾਣੇ।
ਹੂੰ ਲਓ ਜੀ, ਪਹੁੰਚ ਗਏ ਆਪਾਂ ਫਾਟਕਾਂ ਤੇ, ਦਹਿੜੂ ਵਾਲੇ ਫਾਟਕਾਂ ਤੇ, ਸਾਡੇ ਬਾਪੂ ਦੇ ਨਾਨਕੇ ਦਹਿੜੂ ਪਿੰਡ ਪਹੁੰਚ ਗਏ ਜੀ। ਦਹਿੜੂ ਇਹ ਵੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਇੱਕ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊ ਜਦੋਂ ਕਦੇ ਇਹ ਪਿੰਡ ਦਾ ਨਾਮ ਵੀ।
ਹਜੇ ਤਾਂ
ਟ੍ਰੇਨ ਆਊਗੀ, ਹਜੇ ਟ੍ਰੇਨ ਆਊਗੀ, ਫਾਟਕ ਬੰਦ ਹੈ। ਔਰ ਕੋਠੀ ਹੁੰਦੀ ਸੀ ਤਾਂ ਉਹਨਾਂ ਕੋਠੀ ਦੇ ਲਾ ਰੇਲਵੇ ਦੇ ਵਿੱਚ ਆ ਗਈ।
ਆ ਗਈ ਜੀ ਟ੍ਰੇਨ, ਉਹ ਨਿਕਲ ਗਈ। ਚੱਕ ਦੋ ਭਾਈ ਫਾਟਕਾ, ਹੁਣ ਚੱਕੇ ਜਾਣਗੇ। ਇੱਧਰੋਂ ਚੱਕਦੇ ਹੋਣਗੇ ਨਾ।
ਨਾ, ਉਹ ਉੱਥੇ ਆ ਕਮਰਾ, ਉੱਥੇ ਉਹ ਜਿੱਥੇ ਝੰਡਾ ਹੀ ਲੱਗਾ।
ਉਹ ਉਹਦੇ ਚੱਕਦੇ ਬਸ।
ਹੂੰ ਅੱਗੇ ਹੱਥ ਨਾਲ ਚੱਕ ਦਿੰਦੇ ਸੀ, ਹੁਣ ਤੱਕ ਅੰਦਰ ਮਸ਼ੀਨ ਆ, ਕੰਪਿਊਟਰ ਆ, ਬਟਨ ਲੱਗ ਗਿਆ, ਬਟਨ ਦੱਬਣਾ ਹੁਣ ਤਾਂ।
ਹਾਂ, ਉਹ ਤੇ ਇੱਧਰ ਵੀ ਮੋਟਰ ਲੱਗੀ ਆ।
ਪਹਿਲਾਂ ਐ ਘੁਮਾ ਕੇ ਚੱਕ ਦਿੰਦੇ ਸੀ।
ਹੋਰ ਤਾਂ ਨਹੀਂ ਆਉਣੀ ਮੇਰੇ।
ਬਸ ਇੰਨੀ ਟਾਈਮ ਕਾਹਨੂੰ।
ਚੱਕ ਤੇ ਜੀ ਫਾਟਕ, ਚੱਲ ਪਈਆਂ ਗੱਡੀਆਂ।
ਇੱਥੇ ਹੁੰਦੀ ਸੀ ਕੋਠੀ ਉਰੇ,
ਟਾਈਮ ਹੋ ਗਿਆ ਨੌ ਬਾਈ, ਸਾਢੇ ਨੌ ਹੋ ਗਏ।
ਆਹ ਲਾਈਨ ਹੁਣ ਨਿਕਲੀ ਆਹ।
ਆਹ ਵਾਲੀ
ਹੂੰ ਪਹਿਲਾਂ ਆਹ ਹੁੰਦੀਆਂ ਸੀ ਦੋ ਲਾਈਨਾਂ, ਉਰੇ ਫਾਟਕ ਹੁੰਦਾ ਸੀ ਇੱਥੇ। ਇਹ ਫਾਟਕ ਇੱਥੋਂ ਹੀ ਬਦਲ ਕੇ ਉੱਧਰ ਜਾਣਾ ਇਹ।
ਅੱਗੇ। ਅੱਛਾ ਜੀ,
ਉੱਥੇ ਰੋਡ ਨੂੰ ਸਾਹਮਣੇ ਰੋਡ ਬਣਿਆ ਹੋਇਆ, ਜਦੋਂ ਪਿੰਡ 'ਚ ਵੜਦੇ ਆ ਸਾਹਮਣੇ ਉੱਥੇ ਲੱਗਣਾ ਇਹ।
ਲਓ ਜੀ, ਆਹ ਨਿਕਲਿਆ ਫਾਟਕਾਂ ਦਾ ਹੁਣ।
ਵਾਹਿਗੁਰੂ। ਪਾਲਕੀ ਸਾਹਿਬ ਉਹਦੇ ਚੋਂ ਕੋਈ ਨਹੀਂ, ਇੱਕ ਮਿੰਟ ਰੁਕ ਜਾ ਚਾਹੇ। ਹੂੰ ਲਓ ਵੀ, ਇਹ ਆ ਗਿੱਲਾਂ ਵਾਲੀ ਕੋਠੀ। ਅੱਜ ਇਹਦੇ ਆਏ ਸੀ ਅਸੀਂ, ਅਖੰਡ ਪਾਠ ਸਾਹਿਬ ਆਰੰਭ ਹੋਇਆ, ਪਰਸੋਂ ਨੂੰ ਭੋਗ। ਚਲਿਏ।